ਹੋਟਲ ਸੰਚਾਲਕ ਨਾਲ ਮਿਲ ਕੇ ਦੇਹ ਵਪਾਰ ਦਾ ਧੰਦਾ ਚਲਾਉਣ ਵਾਲੇ ਤਿੰਨ ਗ੍ਰਿਫਤਾਰ, ਦੋ ਫਰਾਰ। ਜਾਣਕਾਰੀ ਦਿੰਦੇ ਹੋਏ ਥਾਣਾ ਕੋਤਵਾਲੀ ਦੇ ਪੁਲਿਸ ਅਧਿਕਾਰੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਬੀਤੇ ਕੱਲ੍ਹ ਬਠਿੰਡਾ ਦੇ ਮਾਲ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਕਤ ਮਾਮਲੇ ਦੇ ਉੱਪਰ ਜਦੋਂ ਕਾਰਵਾਈ ਆਰੰਭੀ ਗਈ ਤਾਂ ਇਹ ਸਾਹਮਣੇ ਆਇਆ ਕਿ ਹੋਟਲ ਸੰਚਾਲਕ ਅਤੇ ਉਸ ਦੇ ਨਾਲ ਕੁਝ ਲੋਕ ਮਿਲ ਕੇ ਇੱਥੇ ਬਾਹਰੋਂ ਲੜਕੀਆਂ ਬੁਲਾ ਕੇ ਦੇਹ ਵਪਾਰ ਦਾ ਧੰਦਾ ਚਲਾਉਂਦੇ ਹਨ, ਜਿਸ 'ਤੇ ਕਾਰਵਾਈ ਕਰਦਿਆਂ ਹੋਇਆਂ ਹੋਟਲ ਸੰਚਾਲਕ ਅਤੇ ਲੜਕੀਆਂ ਸਪਲਾਈ ਕਰਨ ਵਾਲੇ ਇੱਕ ਵਿਅਕਤੀ ਸਮੇਤ ਪੰਜ ਲੋਕਾਂ 'ਤੇ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਹੈ ਅਤੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਦੇ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ, ਜਦਕਿ ਬਾਕੀ ਰਹਿੰਦੇ ਦੋ ਦੋਸ਼ੀਆਂ ਨੂੰ ਵੀ ਜਲਦ ਪੁਲਿਸ ਦੇ ਵੱਲੋਂ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅੱਜ ਪੁਲਿਸ ਦੇ ਵੱਲੋਂ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਅਗਲੀ ਕਾਰਵਾਈ ਆਰੰਭੀ ਗਈ ਹੈ।
ਦੋਸ਼ ਤੁਹਾਡੇ ਤੇ ਲੱਗੇ ਆ ਜਿਹੜੇ?
ਹੈ ਕੋਈ ਪਛਤਾਵਾ? ਦੋਸ਼ ਲੱਗੇ ਆ। ਗਲਤ ਹੈ ਕਿ ਸਹੀ ਹੈ ਜੀ? ਪਛਤਾਵਾ ਕੋਈ?
ਪਛਤਾਵਾ, ਕੋਈ ਪਛਤਾਵਾ ਨਹੀਂ, ਕੋਈ ਪਛਤਾਵਾ ਨਹੀਂ।
ਹਾਂਜੀ, ਬੋਲ ਤੁਸੀਂ ਰੱਖਣਾ ਚਾਹੁੰਦੇ ਹੋ ਉਹਦਾ ਪੱਖ?
ਨਹੀਂ ਨਹੀਂ, ਕੋਈ ਵੱਖ ਨਹੀਂ, ਬਸ ਠੀਕ ਹੈ ਜੀ।
ਠੀਕ
ਇਹ ਜਿਹੜਾ ਕੱਲ੍ਹ ਗੋਲੀ ਚੱਲੀ ਸੀਗੀ ਵਾਹੀਆ ਫੋਰਟ ਹੋਟਲ ਦੇ ਵਿੱਚ, ਉਸ ਸੰਬੰਧੀ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਮੈਡੀਕਲ ਕਰਾ ਕੇ ਅਤੇ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ।
ਜੀ। ਕੀ ਮਾਮਲਾ ਕੀ ਸੀ ਜੀ ਇਹ?
ਮਾਮਲਾ ਤਾਂ ਇੱਕ ਬਰਥਡੇ ਪਾਰਟੀ 'ਤੇ ਆਏ ਸੀਗੇ ਅਤੇ ਉਹਦੇ ਵਿੱਚ ਜਿਹੜਾ ਇੱਕ ਦੋਸ਼ੀ ਹੈਗਾ ਕਨਕ, ਉਹਦੀ ਸਹੇਲੀ ਸੀਗੀ, ਉਹਨੂੰ ਲੈ ਕੇ ਉੱਥੇ ਉਹਨਾਂ ਦੀ ਦੂਜੀ ਪਾਰਟੀ ਨਾਲ ਤਕਰਾਰ ਹੋ ਗਈ।
ਹੂੰ
ਤਕਰਾਰ ਹੋਣ ਤੋਂ ਬਾਅਦ ਸਾਹਿਲ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਹੂੰ ਕਿੰਨੇ ਬੰਦੇ ਪਰਚਾ ਦਰਜ ਕੀਤਾ ਹੈ?
ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕਰ ਲਏ, ਹੋਰ ਵੀ ਹੈਗੇ ਗੇ।
ਤੇ ਹੋਰ ਵੀ ਹੈਗੇ? ਹੋਟਲ ਮਾਲਕ ਵੀ ਵਿੱਚ ਹੈਗੇ?
ਹੋਟਲ ਮਾਲਕ ਵੀ ਵਿੱਚ,
ਤੇ ਲੜਕੀ
ਲੜਕੀਆਂ ਵੀ ਹੈਗੀਆਂ।
ਤੇ ਉਹ ਕਦੋਂ ਗ੍ਰਿਫ ਇਹਨਾਂ ਨੂੰ ਗ੍ਰਿਫਤਾਰੀ ਲਈ?
ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊ ਜੀ।
ਸਰ, ਕੋਈ ਹੋਰ ਉੱਥੇ ਇਹ ਵੀ ਦੇਖ ਸਾਹਮਣੇ ਆਇਆ ਵੀ ਉੱਥੇ ਸੈਕਸ ਰੈਕਟ ਵੀ ਚੱਲਦਾ ਸੀ ਹੋਟਲ ਦੇ ਵਿੱਚ?
ਹਾਂ, ਇਹ ਇਹ ਵੀ ਇਤਲਾਹ ਸੀਗੀ ਆਪਾਂ ਨੂੰ ਵੀ ਉੱਥੇ ਸੈਕਸ ਰੈਕਟ ਰੈਕਟ ਵੀ ਚੱਲਦਾ, ਲੜਕੀਆਂ ਸਪਲਾਈ ਕਰਦੇ ਉਹ।
ਕੀ ਜੀ? ਵੀ ਲੜਕੀਆਂ ਬਾਹਰੋਂ ਆਉਂਦੀਆਂ?
ਹੋਟਲ ਸੰਚਾਲਕ ਨਾਲ ਮਿਲ ਕੇ ਕਰਦੇ ਸੀ?
ਹਾਂਜੀ ਹਾਂ, ਹੋਟਲ ਸੰਚਾਲਕ
ਅੱਛਾ, ਬਾਕੀ ਇਹਦੇ ਵਿੱਚ ਸੰਬੰਧ ਦੇ ਵਿੱਚ ਜਿੰਨੇ ਵੀ ਬਾਕੀ ਦੋਸ਼ੀ ਰਹਿ ਗਏ, ਉਹ ਵੀ ਜਲਦ?
ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਕੀ ਸਾਹਮਣੇ ਆਇਆ ਹੁਣ ਤੱਕ?
ਬੈਕਗਰਾਉਂਡ ਅਜੇ ਚੈੱਕ ਕਰ ਰਹੇ ਹੈਗੇ ਅਤੇ ਪੜਤਾਲ ਕਰਨ 'ਤੇ ਪਤਾ ਲੱਗੂਗਾ ਵੀ ਇਹਦਾ ਕੀ ਹੈ।
ਸਰ, ਜੇ ਆਪਾਂ ਅਸਲੇ ਦੀ ਗੱਲ ਕਰੀਏ, ਜਿਹੜਾ ਫਾਇਰ ਹੋਇਆ ਸੀ ਉਹ ਅ, ਨਜਾਇਜ਼ ਅਸਲਾ ਸੀ ਕਿ ਲਾਇਸੈਂਸ
ਨਹੀਂ ਨਹੀਂ, ਉਹਦਾ ਆਪਦਾ ਖੁਦ ਦਾ, ਸਾਹਿਲ ਦਾ ਆਪਦਾ ਖੁਦ ਦਾ ਲਾਇਸੈਂਸੀ ਅਸਲਾ ਸੀ।
ਅਸਲਾ ਅਸਲਾ ਸੀ? ਅੱਛਾ, ਤੇ ਇਹਦੇ 'ਚ ਫਿਰ ਕਿੰਨੇ ਆਪਣਾ ਜ਼ਖਮੀ ਹੋਏ ਸੀ ਬੰਦੇ?
ਇਹਦੇ ਵਿੱਚ ਪੰਜ ਬੰਦੇ ਜ਼ਖਮੀ ਹੋਏ ਸੀਗੇ,
ਹੂੰ ਹੁਣ ਜੇਰੇ ਇਲਾਜ ਹੈ?
ਉਹ ਜੇਰੇ ਇਲਾਜ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਇਸ ਮਾਮਲੇ ਵਿੱਚ?
ਅਸੀਂ ਤਾਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕਰਾਂਗੇ।
ਵੈਸੇ ਤੁਸੀਂ ਅੱਜ ਮੈਡੀਕਲ ਵੀ ਕਰਾਇਆ ਹਸਪੀਟਲ ਵਿੱਚ, ਕੋਰਟ ਵਿੱਚ ਪੇਸ਼ ਕਰੋਗੇ, ਪੁਲਿਸ ਰਿਮਾਂਡ ਲਿੱਤਾ ਜਾਊਗਾ?
ਬਿਲਕੁਲ ਲਿੱਤਾ ਜਾਊ।
ਕਿੰਨੇ ਦਿਨਾਂ ਦਾ ਹੈ?
ਅਸੀਂ ਇੱਕ ਹਫ਼ਤੇ ਦਾ ਪੁਲਿਸ ਰਿਮਾਂਡ ਲਵਾਂਗੇ ਇਹਨਾਂ ਦਾ।